ਸੋ ਸਾਰੇ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ। ਸੋ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪਿੰਡ ਚੰਦਭਾਨ ਦੇ ਵਿੱਚ ਜਿਹੜਾ ਥਾਣਾ ਜੈਤੋ ਦੇ ਅਧੀਨ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਕਿਉਂਕਿ ਜਦੋਂ ਇਹ ਘਟਨਾ ਵਾਪਰੀ ਸੀਗੀ, ਉਸੇ ਵੇਲੇ ਕਈ ਸਾਥੀਆਂ ਦਾ ਫੋਨ ਆਇਆ ਸੀ ਤੇ ਅਸੀਂ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਉਹਨਾਂ ਤੱਕ ਜਿਹੜੀ ਇਹ ਗੱਲਬਾਤ ਰੱਖੀ ਆ ਵੀ ਜੋ ਉੱਥੇ ਘਟਨਾ ਵਾਪਰੀ ਆ, ਉਸ ਦਾ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੇ, ਜਿਹੜੇ ਸੀਨੀਅਰ ਅਧਿਕਾਰੀ ਨੇ ਜਾਣਬੁੱਝ ਕੇ ਮਿਲੀ ਪੁਲੀ ਭਗਤ ਦੇ ਨਾਲ ਜਿਹੜਾ ਉਹ ਇੱਕ ਵਕੂਆ ਜਿਹਾ ਬਣਾ ਕੇ ਇੱਕ ਮਾਹੌਲ ਖਰਾਬ ਕੀਤਾ। ਸੋ ਕਿਉਂਕਿ ਅਸੀਂ ਵੀ ਉੱਥੇ ਜਾਣਾ ਚਾਹੁੰਦੇ ਸੀਗੇ, ਪਰ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਕਰਕੇ ਜਿਹੜਾ ਅੱਜ ਉੱਥੇ ਸਪੈਸ਼ਲ ਟ੍ਰੇਨ ਜਿਹੜੀ ਡੇਰਾ ਸੱਚਖੰਡ ਬੱਲਾਂ ਤੋਂ ਜਾਣੀ ਸੀ, ਉਸ ਕਰਕੇ ਨਹੀਂ ਪਹੁੰਚ ਸਕੇ। ਸੋ ਪਰ ਵਾਰਤਾਲਾਪ ਜਿਹੜੀ ਆ ਸੀਨੀਅਰ ਅਧਿਕਾਰੀ ਨਾਲ ਹੁੰਦੀ ਰਹੀ। ਸੋ ਸਾਡੇ ਬਹੁਤ ਕਰੀਬੀ ਜਿਹੜੇ ਦੋਸਤ ਆ, ਉਹਨਾਂ ਨੇ ਦੱਸਿਆ, ਪਰ ਇੱਕ ਬੜੀ ਦਿਲ ਨੂੰ ਜਿਹੜੀ ਠੇਸ ਪਹੁੰਚੀ ਗੱਲ ਦੀ ਸੁਣ ਕੇ ਵੀ ਜਿਹੜਾ ਇੱਕ ਮੌਜੂਦਾ ਸਰਪੰਚ ਜੋ ਕਿ ਆਜ਼ਾਦ ਜਿਹੜਾ ਆ ਉਹ ਪਿੰਡ ਦੇ ਵਿੱਚ ਜਿੱਤਿਆ, ਵੀ ਹਰ ਪਾਰਟੀ ਦੇ ਆਗੂ ਸਾਹਿਬਾਨ ਖੜੇ ਸੀਗੇ, ਕਿਉਂਕਿ ਇੱਧਰਲਾ ਜਿਹੜਾ ਏਰੀਆ ਉੱਧਰਲਾ ਉਸਦੇ ਬੜੇ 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 ਸਰਮਾਏਦਾਰ ਪਾਰਟੀਆਂ ਬੈਠੀਆਂ, ਬੜੇ ਬੜੇ ਜਿਹੜੇ ਕਹਿੰਦੇ ਸਾਡੀਆਂ ਸੀਐਮ ਨਾਲ ਗੱਲਬਾਤ ਹੈ, ਬੜੇ ਬੜੇ ਅਫਸਰਾਂ ਨਾਲ ਗੱਲਬਾਤ ਆ। ਉਸ ਪਿੰਡ ਦੇ ਵਿੱਚੋਂ ਜਿਹੜਾ ਇੱਕ ਆਜ਼ਾਦ ਜਿੱਤਣਾ ਬਹੁਤ ਵੱਡੀ ਗੱਲ ਸੀ। ਜਿਹੜੇ ਸਾਡੇ ਐਸਸੀ ਸਮਾਜ ਦੇ ਬੰਦੇ ਨੇ, ਜਿਹੜਾ ਕੁਲਦੀਪ ਜੀ ਨੇ ਜਿਹੜੀ ਇਲੈਕਸ਼ਨ ਜਿੱਤ ਕੇ ਜਿੱਤੀ, ਉਹਦੀ ਵਾਈਫ ਨੂੰ ਅਸੀਂ ਜਿਹੜਾ ਉੱਥੋਂ ਦੇ ਕੈਂਡੀਡੇਟ ਖੜੇ ਹੋ ਕੇ ਆਜ਼ਾਦ, ਕਿਉਂਕਿ ਇਹਨਾਂ ਦਾ ਆਪਣਾ ਵੀ ਇੱਕ ਨਿਊਜ਼ ਚੈਨਲ ਆ, ਸੋ ਉਹ ਵੀ ਆਪਣਾ ਚੈਨਲ ਚਲਾਉਂਦੇ ਆ, ਜਿੱਥੇ ਕਿਤੇ ਆਵਾਜ਼ ਕਿਸੇ ਲੋਕਾਂ ਦੀ ਨਹੀਂ ਪਹੁੰਚ ਸਕਦੀ, ਉਹ ਆਪਣੇ ਜਿਹੜੇ ਆ ਨਿਰਪੱਖ ਟੁਡੇ ਦਾ ਹੀ ਜਿਹੜੀ ਆ ਲੋਕਾਂ ਦੀ ਆਵਾਜ਼ ਬਣਾਉਂਦੇ ਸੀ, ਕਿਉਂਕਿ ਲੋਕੀ ਉਹਨਾਂ ਨੂੰ ਪਸੰਦ ਕਰਦੇ, ਤਾਂ ਹੀ ਜਿਹੜਾ ਸਰਪੰਚ ਜਿਹੜਾ ਉਹ ਆਜ਼ਾਦ ਜਿੱਤੇ। ਪਰ ਉਹਨਾਂ ਦਾ ਇੱਕ ਕਾਰਨ ਕੀ ਸੀ? ਇੱਕ ਛੋਟਾ ਜਿਹਾ ਕਾਰਨ ਨੂੰ ਐਡਾ ਵੱਡਾ ਮਾਹੌਲ ਜਿਹੜਾ ਬਣਾਉਣਾ, ਉੱਥੇ ਦੀ ਐਸਐਸਪੀ ਜਿਹੜੀ ਮੈਡਮ ਹੈ ਉਹ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਨੇ ਜਿਹੜਾ ਪਾਣੀ, ਗੰਦਾ ਪਾਣੀ ਜਿਹੜਾ ਸਮਾਜ ਵਾਸਤੇ ਪੀਣ ਵਾਲੇ ਪਾਣੀ ਵਿੱਚ ਇਹ ਜਾਣਬੁੱਝ ਕੇ ਉਧਰ ਨੂੰ ਜਿਹੜਾ ਉਹਨੂੰ ਢਲਾਣ ਕਰਕੇ ਉਹਨੂੰ ਜੋੜਨਾ ਚਾਹੁੰਦੇ ਸੀ ਤੇ ਸਰਪੰਚ ਸਾਹਿਬ ਨੇ ਜਿਹੜਾ ਰੋਕਿਆ, ਕਿਉਂਕਿ ਆਜ਼ਾਦ ਬੰਦਾ ਜਿਹੜਾ ਜਿੱਤਿਆ, ਕਿਉਂ ਪੋਲੀਟੀਕਲ ਪਾਰਟੀ ਦਾ ਕਿਤੇ ਹੱਥ ਨਹੀਂ ਹੁੰਦਾ ਤੇ ਹੱਦ ਕੀ ਕਰ ਸਕਦਾ, ਦਰਖਾਸਤ ਦੇ ਸਕਦਾ। ਐਸਐਚਓ ਨੂੰ ਜਦੋਂ ਦਰਖਾਸਤ ਦੇਣ ਤੋਂ ਬਾਅਦ ਪਤਾ ਮੈਨੂੰ ਇਹ ਤੁਸੀਂ ਆਪ ਹੀ ਗੈਸ ਲਾ ਲਓ ਵੀ ਜਿਹੜੇ ਬੰਦੇ ਦੀ ਪਿੱਛੇ ਪਾਵਰ ਨਹੀਂ ਹੁੰਦੀ, ਉੱਥੇ ਕੋਈ ਸੁਣਵਾਈ ਨਹੀਂ ਹੁੰਦੀ। ਉਹੀ ਗੱਲ ਹੋਈ, ਜਦੋਂ ਇਹ ਆਪਣੇ ਸਰਪੰਚ ਸਾਹਿਬ ਦੀ ਮੌਜੂਦਗੀ ਨਹੀਂ ਹੋਈ ਤਾਂ ਅਖੀਰ ਵਿੱਚ ਇਹ ਧਰਨੇ ਤੇ ਜਿਹੜੇ ਆ ਉੱਥੇ ਬਹਿ ਗਏ। ਧਰਨੇ ਤੇ ਬਹਿਣ ਤੇ ਉਹ ਦੂਜੀ ਪਾਰਟੀ ਨੇ ਐਸਐਸਪੀ ਮੈਡਮ, ਉੱਥੇ ਦੇ ਜ਼ਿਲ੍ਹੇ ਦੇ ਡੀਆਈਜੀ ਜਾਂ ਪ੍ਰਸ਼ਾਸਨ ਨਾਲ ਮਿਲੀ ਭੁਗਤ ਕਰਕੇ ਉਹਨਾਂ ਦੇ ਘਰ ਜਾ ਕੇ ਸਰਪੰਚ ਸਾਹਿਬ ਦੇ ਸਾਰਾ ਘਰ ਤੋੜਿਆ, ਹਰ ਇੱਕ ਚੀਜ਼ ਜਿਹੜੀ ਆ ਉਹ ਜਿਹੜੀ ਆ ਸਾਰਾ ਕੁਝ ਉਹਨਾਂ ਦੇ ਘਰ ਦੇ ਵਿੱਚ ਕੋਈ ਸਮਾਨ ਬਚਿਆ ਨਹੀਂ। ਅੱਧਾ ਸਮਾਨ ਤਾਂ ਕਹਿੰਦੇ ਉੱਥੋਂ ਚੋਰੀ ਕਰਕੇ ਲੈ ਗਏ। ਨਾ ਤਾਂ ਹਾਲੇ ਉਹ ਪਰਚਾ ਦਰਜ ਹੋਇਆ ਜਿਹੜਾ ਘਰ ਤੋੜਿਆ, ਨਾ 452 ਦਰਜ ਹੋਈ, ਪਰ 10 ਨੰਬਰ ਐਫਆਈਆਰ ਜਿਹੜੀ ਇਹਨਾਂ ਨੇ ਕੀਤੀ ਸੀ ਆਰਮਡ ਐਕਟ ਦੀ, ਅਸਲੇ ਦੀ, ਉਹ ਵੀ ਸਾਰੇ ਪੰਜਾਬ ਦੇ ਬੰਦਿਆਂ ਨੇ ਬੱਚੇ ਬੱਚੇ ਤੱਕ ਜਿਹੜੀ ਵੀਡੀਓ ਪਹੁੰਚੀ ਸੀ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਆਰਾਮ ਨਾਲ ਪਿੱਛੇ ਖੜੀ ਹੈ ਤੇ ਉੱਥੇ ਦੇ ਜਿਹੜੇ ਨੁਮਾਇੰਦੇ ਸੀ ਜਿਹਨਾਂ ਅਸਲਾ ਚੁੱਕਿਆ, ਸ਼ਰੇਆਮ ਗੋਲੀਆਂ ਚਲਾ ਰਹੇ ਸੀ।
ਪਰ ਪੁਲਿਸ ਪ੍ਰਸ਼ਾਸਨ ਇਹ ਦੇਖਦੀ ਸੀ ਵੀ ਕਿਸੇ ਦੇ ਗੋਲੀ ਲੱਗੇ, ਕੋਈ ਡੈਥ ਹੋਵੇ ਤੇ ਅਸੀਂ ਗਾਂਹ ਜਾਈਏ। ਪਰ ਜਿਹੜੇ ਬੰਦੇ ਉੱਥੇ ਰੋੜੇ ਮਾਰ ਰਹੇ ਸੀ, ਮਾਹੌਲ ਖਰਾਬ ਕੀਤਾ, ਉਹ ਸਰਪੰਚ ਤਾਂ ਖੁਦ ਵਿਚਾਰਾ ਧਰਨੇ ਤੇ ਬੈਠਾ ਸੀ, ਉਹਨਾਂ ਦਾ ਕੋਈ ਸਾਥੀ ਨਹੀਂ ਸੀਗਾ। ਪਰ ਇਹ ਸਾਰਾ ਜਿਹੜਾ ਧਨਾਢ ਬੰਦੇ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਦੇ ਬੰਦਿਆਂ ਨੇ ਰੋੜੇ ਚਲਾ ਕੇ ਉਲਟਾ ਜਿਹੜਾ ਸਰਪੰਚ ਨੂੰ, ਮੌਜੂਦਾ ਸਰਪੰਚ ਨੂੰ ਪੁਲਿਸ ਦੀ ਕਸਟਡੀ ਵਿੱਚ ਅਰੈਸਟ ਕੀਤਾ। ਉਹਨੂੰ ਕਹਿੰਦੇ ਇੰਨਾ ਟੌਰਚਰ ਕੀਤਾ, ਕੁੱਟਮਾਰ ਕੀਤੀ, ਅਜੇ ਤੱਕ ਉਹ ਧਾਰਾ ਨਹੀਂ ਵਾਧਾ ਹੋਇਆ। ਸੋ SC act ਦਾ ਜਿਹੜਾ ਵਾਧਾ 307 ਦਾ ਬਾਅਦ ਵਿੱਚ ਹੋਇਆ, ਪਰ ਕਈ ਧਾਰਾਵਾਂ ਹਾਲੇ ਜਿਹੜੀਆਂ ਹੋਰ ਜਿਹੜੀਆਂ ਲੱਗਣ ਵਾਲੀਆਂ ਇਹਨਾਂ ਦੇ ਕਰਨਾ। ਸੋ ਮੈਂ ਸਾਰੀਆਂ ਜਥੇਬੰਦੀਆਂ ਨੂੰ, ਸੰਬੰਧਿਤ ਸਮਾਜ ਨੂੰ ਇਹੀ ਅਪੀਲ ਕਰਦਾ ਵੀ ਇਹ ਜਿਹੜੀ ਚੀਜ਼ਾਂ ਆ ਲਗਾਤਾਰ ਜਿਹੜੇ ਪੰਜਾਬ ਦੇ ਵਿੱਚ ਆਪਣੇ ਸਮਾਜ ਨਾਲ ਹੋ ਰਹੀਆਂ, ਇਹਨਾਂ ਨੂੰ ਆਪਾਂ ਡੂੰਘਾਈ ਤੱਕ ਜਾਣਾ ਚਾਹੀਦਾ, ਕਿਉਂਕਿ ਪਿੱਛੇ ਜਿਹੇ ਬਾਬਾ ਸਾਹਿਬ ਦਾ ਸਟੈਚੂ ਜੀ ਜਿਹੜਾ ਜਿਹਨੇ ਬੰਦੇ ਨੇ ਤੋੜਿਆ, ਹਾਲੇ ਤੱਕ ਉਹਦਾ ਨਹੀਂ ਪਤਾ ਲੱਗਾ ਵੀ ਉਹਦੀ ਬੈਕ ਤੇ ਕੌਣ ਆ। ਤੇ ਇੱਥੇ ਵੀ ਉਹੀ ਚੀਜ਼ ਹੋ ਜਾਣੀ ਆ, ਕਿਉਂਕਿ ਇਹਦੇ ਪਿੱਛੇ ਕੌਣ ਆ, ਪੋਲੀਟੀਕਲ ਪਾਰਟੀ ਆਗੂ ਕੌਣ ਆ, ਇਹਦਾ ਵੀ ਤਹਿ ਤੱਕ ਜਾਣਾ ਸਾਡੇ ਸਮਾਜ ਦਾ, ਸਮੁੱਚੇ ਸਮਾਜ ਦਾ ਜਿਹੜਾ ਫਰਜ਼ ਬਣਦਾ, ਆਪਾਂ ਜਾਈਏ। ਸੋ ਸੀਨੀਅਰ ਅਧਿਕਾਰੀ DGP ਸਾਹਿਬ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਸੀਨੀਅਰ ਅਧਿਕਾਰੀ ਲਾ ਕੇ ਇਹਦੀ ਜਾਂਚ ਪੜਤਾਲ ਕਰੋ। ਪਰ ਅੱਜ ਤੱਕ ਦੇਖੋ, ਇਹ ਵੀ ਬੜਾ ਦੁੱਖ ਦੀ ਗੱਲ ਆ ਵੀ ਇੱਧਰ ਪੰਜਾਬ ਦੇ ਮੁਖੀ ਜਿਹੜੇ ਆ DGP, ਅਜੇ ਤੱਕ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਈ। ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ, ਉਹ ਦਿੱਲੀ ਦੀ ਇਲੈਕਸ਼ਨ ਵਿੱਚ ਵਿਅਸਤ ਆ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ। ਜਿਹੜੇ MLA Aam Aadmi party ਦੇ ਲੋਕਲ ਜਿਹੜੇ ਉੱਥੇ ਤੱਕ ਆ, ਉਹਨਾਂ ਦੀ ਹੋਣਾ ਚਾਹੀਦੀ ਸੀ, ਕਿਉਂਕਿ ਇਹ ਸਾਰੇ ਮਜ਼ਦੂਰ ਜਿਹੜੇ ਵਿਚਾਰੇ ਗਰੀਬ ਲੋਕ ਆ, ਜਿਹੜੀ ਆਵਾਜ਼ ਬੁਲੰਦ ਕਰਨ ਲੋਕ ਆ, ਉਹ 41 ਬੰਦੇ ਜਿਹੜੇ ਅਜੇ ਤੱਕ ਜੇਲ੍ਹ 'ਚ ਆ, ਪਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਰਿਹਾ ਨਹੀਂ ਕੀਤਾ। ਸੋ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਵੀ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਜੇਕਰ ਜਲਦੀ ਇਹਨਾਂ ਨੂੰ ਰਿਹਾ ਨਹੀਂ ਕੀਤਾ ਤੇ ਵੱਡੇ ਪੱਧਰ ਤੇ ਆਪਾਂ ਵੀ ਫਰੀਦਕੋਟ ਜਿਹੜਾ ਜ਼ਿਲ੍ਹਾ ਜਿਹੜਾ ਉਹ ਬੰਦ ਦੀ ਕਾਲ ਦੇਵਾਂਗੇ ਤੇ ਸਾਰੇ ਸਾਥੀ ਜਿਹੜੇ ਪੰਜਾਬ ਦੇ ਵਿੱਚੋਂ ਆਪਾਂ ਵੀ ਇੱਧਰੋਂ ਅੱਜ ਜਲੰਧਰ ਦੇ ਆਲੇ ਦੁਆਲੇ ਜਿਹੜੇ ਸਾਥੀ ਆ, ਉਹ ਸਾਰੇ ਫਰੀਦਕੋਟ ਦੇ ਵਿੱਚ ਜਾ ਕੇ ਜਿਹੜੇ ਆ ਉੱਥੇ ਜਿਹੜਾ ਵੱਡੇ ਪੱਧਰ ਦੇ ਉੱਪਰ ਜਿਹੜਾ ਸੰਘਰਸ਼ ਕਰਾਂਗੇ, ਤਾਂ ਜੋ ਆਪਣੇ ਗਰੀਬ ਲੋਕਾਂ ਨੂੰ ਜਿਹੜਾ ਇਨਸਾਫ ਮਿਲ ਸਕੇ। ਅਤੇ ਸਰਪੰਚ ਸਾਹਿਬ ਦੇ ਨਾਲ ਆਪਾਂ ਜਥੇਬੰਦੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਥੀਆਂ ਰਾਹੀਂ ਹੋਰ ਵੀ ਜਥੇਬੰਦੀਆਂ ਸਰਪੰਚ ਸਾਹਿਬ ਦੇ ਨਾਲ ਹੈ, ਇਨਸਾਫ ਜਿਹੜਾ ਆ ਉਹ ਆਪਣੇ ਸਮਾਜ ਨੂੰ ਜਿਹੜਾ ਉਹ ਦਵਾ ਕੇ ਰੱਖਾਂਗੇ। ਅਤੇ SSP ਦੀ ਇਹੀ ਮੰਗ ਹੈ ਸਾਡੇ ਮੁੱਖ ਮੰਤਰੀ ਸਾਹਿਬ ਤੋਂ ਵੀ ਜਿਹੜੀ SSP madam ਹੈ, ਇਹਨੂੰ ਤੁਰੰਤ ਜਿਹੜਾ ਉੱਥੇ ਦਾ ਸਸਪੈਂਡ ਕਰਨਾ ਚਾਹੀਦਾ ਤੇ ਇਹਦੇ ਉੱਪਰ ਵੀ ਜਿਹੜਾ ਮੈਨੂੰ ਲੱਗਦਾ ਵੀ ਮੁਕੱਦਮਾ ਜਿਹੜਾ SC act ਦਾ ਇਹਦੇ ਉੱਪਰ ਵੀ ਦਰਜ ਕਰਨਾ ਚਾਹੀਦਾ, ਕਿ ਇਹਦੀ ਨਲਾਇਕੀ ਕਰਕੇ ਮੈਡਮ ਦੀ ਅੱਜ ਜਿਹੜਾ ਇਹ ਮਾਹੌਲ ਬਣਿਆ ਪੰਜਾਬ ਦੇ ਵਿੱਚ, ਇਹ ਗੱਲ ਜਿਹੜੀ ਪੰਜਾਬ ਦੇ ਬੱਚੇ ਬੱਚੇ ਤੱਕ ਜਾਣੀ ਆ, ਇਹਦਾ ਕਾਰਨ ਸਿਰਫ SSP ਜ਼ਿਲ੍ਹਾ ਮੁਖੀ ਜਿਹੜੀ ਹੈਗੀ ਹੈ। ਜੇਕਰ ਉਹਨੇ ਸਖਤੀ ਨਾਲ ਇਹ ਕੰਮ ਕੀਤਾ ਹੁੰਦਾ ਤੇ ਇੰਨੇ ਗਰੀਬ ਜਿਹੜੇ ਲੋਕ ਆ ਜਿਹੜੇ ਉਹ ਅੰਦਰ ਨਾ ਜਾਂਦੇ। ਸੋ ਇਹ ਲੋਕਾਂ ਨੂੰ, ਬੇਕਸੂਰਾਂ ਨੂੰ ਅੰਦਰ ਕਰਨ ਦੇ ਵਿੱਚ ਸਾਰਾ ਕੁਝ ਜ਼ਿਲ੍ਹੇ ਦੀ ਮੁਖੀ ਜਿਹੜਾ ਉਹੀ ਵਧਿਆ। ਸੋ ਸਾਡੀ ਮੰਗ ਇਹੀ ਆ ਵੀ ਤੁਰੰਤ ਇਹਨੂੰ ਜਿਹੜਾ ਸਸਪੈਂਡ ਕਰਕੇ ਇਹਨਾਂ ਦੇ ਉੱਪਰੋਂ ਜਿਹੜਾ ਮੁਕੱਦਮਾ SC act ਦਾ ਦਰਜ ਕੀਤਾ ਜਾਵੇ। ਸੋ ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ।